को फ्री में कॉन्सर्ट दिखा दें? कैसे दिखा दें आपको फ्री में कॉन्सर्ट जी? ਕੌਨਸਰਟ ਕੌਨਸਰਟ ਹੁੰਦਾ ਜੀ, ਕੌਨਸਰਟ ਕੌਨਸਰਟ ਤੇ ਆ ਕੇ ਦੇਖਿਆ ਜਾਂਦਾ। ਕੀ ਪਲਾਨ ਫਿਰ ਵੈਲੈਂਟਾਈਨ? ਵੈਲੈਂਟਾਈਨ ਦਾ ਬ੍ਰੋ ਗਾਣੇ ਲੱਗਾ ਰਿਲੀਜ਼ ਕਰਨ। ਨਵਾਂ ਗਾਣਾ ਬਿਲਕੁਲ ਫਰੈਸ਼ ਚੜ ਗਿਆ, ਨਹੀਂ ਚੜਿਆ ਨਹੀਂ, ਮਤਲਬ ਅਪਲੋਡ ਤੇ ਲਾਤਾ ਉਹਨੇ। ਸਪੀਡ ਦੇਖਦੇ ਆ ਕੀ ਕਹਿੰਦੀ ਆ। ਪੰਜਾਬ 95 ਬਾਰੇ ਬ੍ਰੋ ਮੈਂ ਅਪਡੇਟ ਦੇ ਦਿੱਤੀ ਆਲਰੇਡੀ, ਤੁਸੀਂ ਬੜਾ ਪੁਰਾਣਾ ਲਾਈਵ ਦੇਖ ਲਿਓ। ਭਾਜੀ ਕਬੂਲ ਕਬੂਲ ਗਾਣਾ ਰਿਲੀਜ਼ ਕਰੋ। ਕਬੂਲ ਗਾਣਾ ਕਿਹੜਾ ਹੋਏ? ਉਹ ਕਬੂਲ ਗਾਣਾ ਕਿਹੜਾ ਸਾਡਾ?
ਤੂੰ ਮੁਝੇ ਕਬੂਲ, ਮੈਂ ਤੁਝੇ ਕਬੂਲ।
ਆ ਉਹ ਸਾਡਾ ਥੋੜਾ, ਉਹ ਤਾਂ ਅਮਿਤਾਭ ਬੱਚਨ ਦਾ ਸਰ ਦਾ ਗਾਣਾ ਤੇ ਉਹ ਸਾਡਾ ਨਹੀਂ ਹੈ ਬ੍ਰੋ, ਉਹ ਤਾਂ ਆਲਰੇਡੀ ਰਿਲੀਜ਼ ਹੈ ਗਾਣਾ। पाकिस्तान कब आओगे शो करने के लिए? बस जब भगवान ने बुला लिया आ जाएंगे जी। ਮੈਸੇਜ ਪਾਇਆ, I love you Diljit Bhai. I love you bro, I love you, love you from Jalandhar. Thank you ਜੀ, thank you. ਬਹੁਤ ਸਾਰੇ ਦਿਲ ਮੇਰੇ ਵੱਲੋਂ ਵੀ, ਬਹੁਤ ਸਾਰੇ ਦਿਲ। ਲਵ you Dosanjh ਵਾਲਿਆ, ਲਵ you to ਜੀ। ਆ ਇੱਕ ਐ ਦਿਲ ਬਣਾਉਂਦੇ ਹੁੰਦੇ ਆ ਇੱਕ ਸਾਲੇ, ਕੁਛ ਹੋਰ ਹੀ ਨਾ ਬਣ ਜਾਏ ਫੇਰ ਫੇਰ ਕਹਿਣਗੇ। ਇੱਕ ਹੋਰ, ਇੱਕ ਤਾਂ ਐ ਦਿਲ ਬਣਦਾ ਹੁੰਦਾ, ਇੱਕ ਸਾਲਾ ਐ ਜਿਹਾ ਵੀ ਬਣਦਾ ਹੁੰਦਾ, ਐ ਜਿਹਾ ਸਾਲਾ ਪਤਾ ਨਹੀਂ ਕੀ ਐ ਜਿਹਾ ਵੀ ਬਣਾਉਂਦੇ ਹੁੰਦੇ ਆ। ਐਨੀ ਹੋ ਮਿੱਟੀ ਪਾਓ, ਕੋਈ ਹੋਰ ਹੀ ਨਿਸ਼ਾਨ ਬਣ ਜਾਣਾ ਮੇਰੇ ਤੋਂ ਪੁੱਠ ਸਿੱਧਾ। ਪਲੀਜ਼ ਲਾਹੌਰ ਆ ਜਾਓ। ਲਾਹੌਰ आ जाएंगे जी। शो भी सस्ते में कर लो। भाई जितने सस्ते में मैंने शो किए हैं ना, मैंने पहले शो के मेरे को लगता है जितने भी 1-2 हजार रुपए मिले होंगे पहले शो पे कट कटा के। मैंने बहुत सस्ते में शो शुरू किए हैं। ये बात नहीं है कि मैंने सस्ते में शो नहीं किए हैं। हाँ, धीरे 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 हर चीज का एक लेवल बनता है और अपना आर्टिस्ट लेवल नहीं बनाएगा आपका तो बाहर वाले आके पैसे ले जाएं, अपना आर्टिस्ट बाकी आने वाले आर्टिस्टों के लिए लेवल ना खड़ा करे। ਬਹੁਤ ਸ਼ਾਬਾਸ਼ ਮੇਰੇ ਪੁੱਤ। ਮੈਨੂੰ ਕਿਤੇ ਕੱਲੇ ਨੂੰ ਮਿਲੀ, ਤੈਨੂੰ ਕੱਲੇ ਨੂੰ ਵੀ ਸਮਝਾ ਦੂੰਗਾ ਮੈਂ। ਕਿਵੇਂ ਆ ਜੱਟਾ, ਰਿਪਲਾਈ ਨਹੀਂ ਕਰਦਾ? ਹਾਂ ਬਾਈ, ਰਿਪਲਾਈ ਦਾ ਪੂਰਾ ਫੁੱਲ, ਰਿਪਲਾਈ ਦਾ ਫੁੱਲ ਆ ਰਿਹਾ ਬ੍ਰੋ।
ਭਾਜੀ, ਹੋ ਗਿਆ ਅਪਲੋਡ।
ਹੋ ਗਿਆ? ਨਾਂ ਕੀ ਰੱਖਿਆ ਗਾਣੇ ਦਾ?
ਨਾ ਪ੍ਰੋਸੈਸ ਕਰ ਦੀ, ਮਤਲਬ LIVE ਕਰ ਦੀ।
ਨਾ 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 ਨਾ, ਆਹੀ ਰੱਖਣਾ ਗਾਣੇ ਦਾ? ਖੜੇ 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 ਖੜੇ। ਬਹੁਤ ਹੀ ਪਿਆਰਾ ਜਿਹਾ ਗਾਣਾ ਬਾਈ। ਨਾਂ ਦੱਸੋ ਗਾਣੇ ਦਾ ਕੀ ਰੱਖੀਏ, ਹੁਣੇ ਰਿਲੀਜ਼ ਕਰ ਦੇਣਾ। ਨਾ ਨਾ, ਆ ਜਾ, ਕੋਈ ਹੈਪੀ ਵੈਲੈਂਟਾਈਨ ਵਿਸ਼ ਕਰਦੇ ਯਾਰ, ਕਰਦੇ ਯਾਰ।
सबके लिए हैप्पी वैलेंटाइन डे।
ਹੈਲੋ, ਇਹ ਨਕਲੀ ਜਿਹਾ ਕਿਹੜਾ ਕਰਦਾ, ਜਿੱਦਾਂ ਸਾਡੇ ਨਾਲ ਡਰਾਮੇ ਕਰਦਾ ਉਦਾਂ ਕਰਨਾ।
असली कर रहा सर।
ਹੈ?
असली बोल।
ਨਹੀਂ ਨਹੀਂ, ਠੀਕ ਆ, ਆਪਾਂ ਮਿਹਨਤ ਥੋੜੋ ਕਰ ਰਹੇ, ਇਹ ਮਤਲਬ ਉਹਦਾ ਠੀਕ ਆ। ਸਤਿ ਸ੍ਰੀ ਅਕਾਲ ਇੱਕ ਬੁਲਾ ਲਈ, ਨਮਸਕਾਰ। ਹੁਣ ਹੁਣ ਗੱਲ ਕਹਿ, ਹੁਣ ਕੀ ਕਹਿਣਾ ਚਾਹੁੰਦਾ?
ਨਮਸਕਾਰ ਜੀ।
ਹੁਣ ਕੀ ਕਹਦੇ? ਵੈਲੈਂਟਾਈਨ, ਹੈਪੀ ਵੈਲੈਂਟਾਈਨ ਕਹਦੇ ਯਾਰ ਸਾਰਿਆਂ ਨੂੰ ਯਾਰ, ਡਰਦਾ ਕਾਹਦੇ?
हैप्पी वैलेंटाइन डे सबके लिए।
ਇਹਦਾ ਕੀ ਮਤਲਬ ਹੁੰਦਾ?
सब लोगों के लिए।
ਨਹੀਂ, ਇਹਦਾ ਮਤਲਬ ਕੀ ਹੁੰਦਾ? इसका मतलब क्या होता है?
मतलब सबके लिए।